ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਉਸਮਾ। ਉਸਮਾ ਪਿੰਡ ਦੋਸਤੋ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਵੀਰ ਰਾਜਵੀਰ ਸਿੰਘ ਤੇ ਵੀਰ ਸੋਨੀ ਦੇ ਕੋਲ ਆਏ ਆ। ਸੋ ਦੋਸਤੋ, ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਭਰਾਵਾਂ ਦਾ, ਇਸੇ ਤਰ੍ਹਾਂ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ। ਨਾਗ ਦੋਸਤੋ 5-7 ਜਿਹੜੇ ਐਵਰੀ ਟਾਈਮ ਹਰ ਰੋਜ਼ ਤੁਹਾਨੂੰ ਜਿਹੜੇ ਇੱਥੇ ਮਿਲਣਗੇ। ਸੋ ਬਾਕੀ ਤੁਸੀਂ ਆਪਣਾ ਟਾਈਮ ਟਾਈਮ ਨਾਲ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਅੱਜ ਮੱਝਾਂ ਤੁਹਾਨੂੰ ਦੋਸਤੋ 5 ਦਿਖਾਉਣੀਆਂ ਨੇ, ਜਿਨ੍ਹਾਂ ਦੇ ਵਿੱਚੋਂ ਸੋਏ ਸੋਏ ਪਸ਼ੂ ਆ, ਕੁਝ ਗੱਭਣ ਨਗ ਨੇ। ਕੱਲੇ ਕੱਲੇ ਐਨੀਮਲ ਦੀ ਆਪਾਂ ਡਿਟੇਲ ਵੀਰ ਹੁਣਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਕੱਲੇ ਕੱਲੇ ਪਸ਼ੂ ਨੂੰ ਤੋਰ ਕੇ ਰੇਟ ਭਾਅ ਪੜਤਾ, ਸੋ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ। ਸੋ ਬਾਕੀ ਜਿਹੜੇ ਵੀਰ ਨਵੇਂ ਆਪਣੇ ਨਾਲ ਜੁੜੇ ਆ, ਵੀਡੀਓ ਨੂੰ ਪਹਿਲੀ ਵਾਰੀ ਦੇਖਦੇ ਆ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ ਦੋਸਤੋ। ਬਹੁਤ ਸਪੋਰਟ ਤੇ ਬਹੁਤ ਸਹਿਯੋਗ ਆ ਸਾਰੇ ਵੀਰਾਂ ਦਾ, ਤੇ ਜਰੂਰ ਨਾਲ ਜੁੜ ਜਾਓ ਤਾਂ ਜੋ ਦੋਸਤੋ ਰੋਜ਼ ਦੀ ਜਿਹੜੀ ਅਪਡੇਟ ਆ, ਰੋਜ਼ ਦੀ ਇਨਫੋਰਮੇਸ਼ਨ ਆ ਨਵੇਂ ਨਵੇਂ ਪਸ਼ੂਆਂ ਦੀ ਤੁਹਾਨੂੰ ਮਿਲਦੀ ਰਹੇ। ਆਓ ਕਰਦੇ ਹਾਂ ਗੱਲਬਾਤ ਵੀਰ ਰਾਜਵੀਰ ਤੇ ਵੀਰ ਸੋਨੀ ਦੇ ਨਾਲ। ਸਭ ਤੋਂ ਪਹਿਲਾਂ ਵੀਰ ਰਾਜਵੀਰ ਸੋਨੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਠੀਕ ਠਾਕ ਜੀ?
ਮੈਂ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ?
ਚੰਗੇ ਵੀਰੇ, ਚੰਗੇ ਆ।
ਹਾਂਜੀ।
ਅੱਛਾ, ਤੇ ਵੀਰ ਅੱਜ 5 ਪਸ਼ੂ ਹੈ ਆਪਣੇ ਕੋਲ, ਤੇ ਸੂਏ ਸਵਾਏ ਕਿੰਨੇ ਤੇ ਗੱਭਣ ਕਿੰਨੇ ਅੱਜ ਦਿਖਾਉਣੇ ਆ?
ਹਾਂਜੀ ਸੰਧੂ ਸਾਹਿਬ। ਦੋ ਸੰਧੂ ਸਾਹਿਬ ਸੂਈਆਂ ਮਈਆਂ ਤੇ ਤਿੰਨ ਗੱਭਣਾਂ ਵਾ ਆਪਣੇ ਤੋਂ।
2 ਸੂਈਆਂ, 3 ਗੱਭਣ।
ਹਾਂਜੀ।
ਲਓ ਜੀ, ਠੀਕ ਆ ਜੀ। ਸੋ ਰੇਟ ਭਾਅ ਪੜਤਾ ਵੀ ਜਿਹੜਾ ਦੋਸਤੋ ਜੈਨੂਅਨ ਹੁੰਦਾ, ਪਸ਼ੂ ਦੇ ਹਿਸਾਬ ਨਾਲ ਹੁੰਦਾ। ਮੱਝਾਂ ਤਾਂ ਮੈਨੂੰ ਤਾਂ ਵੀ 1.25 ਲੱਖ ਦੀਆਂ ਵੀ ਵੇਚ ਲਈਆਂ ਨੇ।
ਬਿਲਕੁਲ ਬਿਲਕੁਲ ਸੰਧੂ ਸਾਹਿਬ, ਵੇਚਣੇ ਆ।
ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ।
ਬਿਲਕੁਲ ਸੰਧੂ ਸਾਹਿਬ, ਜਿੰਨਾ ਕੁ ਮਤਲਬ ਆਪਾਂ ਨੂੰ ਲਾ ਲਓ ਵੀ ਜਿੱਦਾਂ ਦੀ ਕੁਆਲਿਟੀ ਪਸ਼ੂ ਦੀ, ਉਦਾਂ ਦਾ ਸੰਧੂ ਸਾਹਿਬ ਫਿਰ ਰੇਟ ਹੁੰਦਾ।
ਬਿਲਕੁਲ ਸਹੀ ਹੈ ਜੀ।
ਹਾਂਜੀ।
ਤੇ ਰਾਜਵੀਰ ਕਰੋ ਸਟਾਰਟ ਪਹਿਲੇ ਨੰਬਰ ਤੋਂ ਇੱਥੋਂ।
ਪਹਿਲੇ ਨੰਬਰ ਤੇ ਸੰਧੂ ਸਾਹਿਬ ਆ ਮੈਂ ਆ।
ਓਕੇ।
ਇਹ ਕੋਈ ਤੀਜੇ ਨਹੀਂ ਕਹਿਣਾ, ਚੌਥੇ ਸੂਏ ਗਰੰਟਡ ਮੈਂ ਆ।
ਹੂੰ
ਇਹ ਨਹੀਂ ਕਹਿਣਾ ਵੀ ਤੀਜੇ ਸੂਏ ਚੌਥੇ ਸੂਏ ਮੈਂ ਆ।
ਹੂੰ
ਇਹ ਮੈਂ ਦੀ ਸੰਧੂ ਸਾਹਿਬ ਗਰੰਟੀ ਬੜੀ ਜੇ।
ਜੀ।
ਇੱਧਰ ਵੇਖਿਓ ਪਹਿਲਾਂ ਇੱਕ ਮੜਾ,
ਲਓ ਜੀ,
ਇੱਧਰ ਮਰਾ ਉਹਨੇ ਗਾ ਕੇ।
ਆਹ ਕਰੋ ਚੈੱਕ ਦੋਸਤੋ, ਕਰਮਾਂ ਵਾਲੀ ਕੀ ਲੇਵਾ ਕੀ ਹਵਾਨਾ ਲਈ ਖੜੀ ਆ। ਆਹ ਦੇਖੋ ਜਰਾ।
ਇਹ ਹੁਣ ਵੀਰ ਮੇਰੇ ਆਪੇ ਜੱਜਮੈਂਟ ਲਾਉਣ ਵੀ ਕਿੰਨਾ ਦੁੱਧ ਦਊਗੀ।
ਲਓ ਵੀ ਦੋਸਤੋ, ਠੀਕ ਆ ਜੀ। ਸੋ ਚੰਗੇ ਗੁਣ ਦੀ ਮਾਲਕ ਲੱਗਦੀ ਆ ਦੋਸਤੋ, ਚੰਗੀ ਮਾਲਕਣ ਲੱਗਦੀ ਆ।
ਹਾਂਜੀ।
ਲੇਵੇ ਹਵਾਨੇ ਵਾਲੇ ਪਾਸਿਓਂ ਕਰਮਾਂ ਵਾਲੀ ਪੰਡਾਂ ਪਾਈ ਖੜੀ ਆ। ਬਾਕੀ ਆਉਣ ਵਾਲਾ ਸਮਾਂ ਦੱਸੂਗਾ ਦੁੱਧ ਮਿਲਕ ਕਿੰਨਾ ਕਰਦੀ ਆ। ਤੇ ਰਾਜਵੀਰ, ਕੋਈ ਪਿਛਲੇ ਸੂਬੇ ਦਾ ਕੋਈ ਮਿਲਕ ਰਿਕਾਰਡ ਕਈ ਵਾਰ ਨਾਰਮਲੀ ਘਰੋਂ ਪੁੱਛ ਲੈਂਦੇ ਆਪਾਂ।
16 ਕਿਲੋ ਦੀ ਮਾਲਕਾਂ ਦੀ ਗਰੰਟੀ ਆ ਸੰਧੂ ਸਾਹਿਬ,
16 ਕਿਲੋ ਦਾ।
16 ਕਿਲੋ ਦੀ।
ਹਾਂਜੀ।
16 ਕਿਲੋ ਦੀ ਗਰੰਟੀ ਆ।
ਤੇ ਤੁਸੀਂ ਆਪ ਹੀ ਲਾ ਲਓ ਵੀ ਮੈਂ ਕਿੱਡੀ ਵੇਲੋ।
ਲਓ ਜੀ, ਹਾਈਟ ਕੱਦ ਵੀ ਦੋਸਤੋ ਫੁੱਲ ਵੱਡੀ ਹਾਈਟ ਦੇ ਵਿੱਚ ਆ। ਜਿੱਦਾਂ ਕਿ ਵੀਰ ਨੇ ਸੂਆ ਦੱਸ ਹੀ ਦਿੱਤਾ, ਤਕਰੀਬਨ ਚੌਥੇ ਸੂਏ ਕਹਿੰਦਾ ਵੀ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ ਅੱਗੋਂ ਬੇਸ਼ੱਕ।
ਹਾਂਜੀ। ਨਹੀਂ, ਆਪਾਂ ਤੀਜਾ ਤਾਂ ਨਹੀਂ ਕਿਹਾ ਸੰਧੂ ਸਾਹਿਬ, ਆਪਾਂ ਨੂੰ ਪਤਾ ਚੌਥੇ ਤੇ ਚੌਥੇ ਕਹਿਣਾ।
ਹਾਂਜੀ ਹਾਂਜੀ, ਆਹ ਦੇਖੋ।
ਬਾਕੀ ਆਪੋ ਆਪਣੀ ਸਮਝ ਆ ਵੀਰ ਜੀ। ਹਲੇ ਮੈਂ ਇੱਕ ਦੋ ਦਿਨ ਮੇਰੇ ਖਿਆਲ ਨਾਲ ਲੈ ਜਾਊਗੀ, ਪਰ ਮੈਂ ਵੇਲੋ
ਲਓ ਜੀ, ਸੋ ਥੋੜਾ ਜਿਹਾ ਸੋਨੀ ਵੀਰ ਹੌਲੀ ਤੋਰ ਲਿਆ ਜੀ।
ਮਾੜਾ।
ਆ ਲੈ, ਆ ਕਰੋ ਚੈੱਕ ਦੋਸਤੋ। ਸੋ ਥੋੜਾ ਜਿਹਾ ਨਜ਼ਦੀਕੀ ਤੋਂ ਇੱਕ ਵਾਰੀ ਦੇਖ ਲਿਓ, ਵੀਡੀਓ ਨੂੰ ਪੂਰੀ ਦੇਖ ਲਿਆ ਕਰੋ ਦੋਸਤੋ, ਕਿਉਂਕਿ ਉਸ ਖਾਸ ਪਸ਼ੂ ਦੀ ਤੁਸੀਂ ਗੱਲਬਾਤ ਕਰਨੀ ਹੁੰਦੀ ਆ ਖਰੀਦਣ ਬਾਰੇ। ਪਸ਼ੂ ਪਹਿਲਾਂ ਤਸੱਲੀ ਨਾਲ ਦੇਖ ਲਿਆ ਕਰੋ,
ਹਾਂਜੀ,
ਉਸ ਤੋਂ ਬਾਅਦ ਮਾਲਕ ਓਨਰ ਦੇ ਨਾਲ ਤੁਸੀਂ ਜਿਹੜਾ ਕੰਟੈਕਟ ਕਰਕੇ ਦੋਸਤੋ ਕੋਈ ਸਾਈ ਬਿਆਨਾ ਕਰਨਾ ਹੁੰਦਾ।
ਮੈਂ ਨਾ ਵੀ
ਪਤਲੇ ਪਿੰਡੇ ਦੀ, ਬਿਲਕੁਲ ਚਮੜੀ ਪਤਲੀ ਐਨ ਗੰਢੇ ਦੇ ਛਿਲਕ ਜੀ।
ਐ ਇਧਰ ਦੇਖੋ ਸੰਧੂ ਸਾਹਿਬ, ਨਾਲ ਹੀ ਉਂਗਲਾਂ ਛੱਡ ਜਾਂਦੀਆਂ ਨੇ ਮਾਰ ਕੇ।
ਹਾਂ ਲਓ ਜੀ, ਸੋ ਬਹੁਤ ਸੋਹਣੀ ਦੋਸਤੋ ਕੁਆਲਿਟੀ ਆਰਡਰ ਦੀ, ਠੀਕ ਆ ਜੀ।
ਹਾਂ ਹਾਂਜੀ,
ਤੇ ਕਿਸੇ ਪਾਸਿਓਂ ਖੁੰਝੀ ਨਹੀਂ ਕਰਮਾਂ ਵਾਲੀ, ਥਣ ਥੁਣ ਵੀ ਐ ਘੜ ਕੇ ਲੱਗਾ, ਤੇ ਜਿਵੇਂ ਪੀੜ੍ਹੀ ਦੇ ਪਾਵੇ, ਆਪਾਂ ਨੂੰ ਅਸਲ 'ਚ ਕਹਿ ਸਕਦੇ ਪੀੜ੍ਹੀ ਦੇ ਪਾਵੇ।
ਮੈਂ ਨਾ ਵੀ ਤਿੱਪਣ ਵੀ ਸੰਧੂ ਸਾਹਿਬ ਇਦਾਂ ਦੀ ਆ ਵੀ ਪਰੇ ਹੀ ਬਾਤਾਂ ਮੱਛੀ ਮੋਟਰ ਵਰਗੂ ਹੁੰਦੀ ਜੇ, ਜਿੱਦਾਂ ਸੋਨਾ ਵੀਰਾਂ ਦਾ ਨਾ ਮੱਛੀ ਮੋਟਰ ਵਰਗੂ, ਉਹ ਚੀਜ਼ ਜੇ।
ਹਾਂ ਅੱਛਾ ਜੀ। ਆਹ ਲਓ ਵੀ,
ਮਈਆਂ ਬੜੀਆਂ ਵੇਖੀਆਂ ਸੰਧੂ ਸਾਹਿਬ, ਪਰ ਇਹ ਮੈਂ ਦੀ ਤਿੱਪਣ ਤੋਂ ਵਾਕਿਆ ਹੀ ਨਜ਼ਾਰਾ ਆਊਗਾ ਜਿਹੜਾ ਮੈਂ ਚਾਹੂਗਾ।
ਵਾਹ ਜੀ ਵਾਹ, ਚੰਗੀ ਆ ਮੱਝ, ਚੰਗੀ ਆ, ਕੱਦ ਬੁੱਤ ਸੋਹਣਾ, ਥਣ ਭਾਂਡਾ ਲੇਵਾ ਵੀ ਜਿਹੜਾ ਦੋਸਤੋ ਬਖਾਲਾ ਉੱਡਾ, ਠੀਕ ਆ।
ਹਾਂਜੀ, ਮੈਂ ਨਾ ਸੰਧੂ ਸਾਹਿਬ ਹੱਲੇ ਤੇ ਮੈਂ ਨੇ ਬਣ ਬਥੇਰੀ ਜਾਣਾ।
ਤੇ ਆਰ ਪਾਰ ਦੀ ਜੰਗ ਲੜਨ ਵਾਲੀ ਗੱਲ ਹੈ। ਹੈਂ।
ਹਾਂਜੀ
ਤੇ ਰਾਜਵੀਰ ਕਿੱਥੋਂ ਤੱਕ ਦੇ ਦੇਣੀ ਆ ਭੈਣ ਭਰਾਵਾਂ ਆਪਣੇ ਸੱਜਣਾਂ ਨੂੰ?
ਸੰਧੂ ਸਾਹਿਬ, ਮੁੱਲ ਭਾਵੇਂ ਜੋ ਮਰਜ਼ੀ ਕਰਾ ਲਓ, ਮੁੱਲ ਤੇ ਇਹਦਾ ਹੈਗਾ ਜੇ 85,
ਹਾਂ ਹਾਂਜੀ,
ਤੇ 1000 ਛੱਡ ਦਾਂਗੇ, 84 ਦੇ ਦਾਂਗੇ।
84।
ਆ 82 ਦੀ ਦੇ ਦਾਂਗੇ ਸੰਧੂ ਸਾਹਿਬ।
82 ਦੀ ਦੇ ਦਾਂਗੇ ਸੰਧੂ ਸਾਹਿਬ।
ਨਾ ਇੱਧਰ ਕੋਈ ਸੋਚਿਆ ਨਹੀਂ ਤੁਸੀਂ, ਸੋਚਣ ਤੇ ਲਾਤਾ ਟਾਈਮ ਹੈ।
ਇਹ ਸੰਧੂ ਸਾਹਿਬ ਆਪ ਵੀ ਨਾ ਮੈਂ ਜਿਆਦੀ ਚੰਗੀ ਕਰਕੇ ਦੁੱਧ ਵਾਲੀ ਮੈਂ ਕਰਕੇ ਲਈ ਆ।
ਹਾਂ ਅੱਛਾ, ਲਓ ਜੀ, 82,000 ਦੀ ਦੋਸਤੋ ਇਹ ਮੱਝ ਵੀਰਾਂ ਦਾ ਵੀ ਦਵਾਂਗੇ।
ਹਾਂਜੀ ਹਾਂਜੀ,
ਅਗਲੇ ਬੰਨੇ ਜਿਹੜੀ ਇਹ ਆ ਗਈ ਆਪਣੇ ਕੋਲ ਮੱਝ ਦੂਜਣ ਝੋਟੀ,
ਇਹ ਦੂਜਣ ਝੋਟੀ ਆ ਸੰਧੂ ਸਾਹਿਬ, ਇਹ ਸਿਰਫ ਮੈਂ ਕੱਚੀ ਕੱਚੀ ਆ। ਮੈਂ ਨਾ ਸੰਧੂ ਸਾਹਿਬ ਕਰਮਾਂ ਵਾਲੀ ਨੂੰ ਵੇਖੋ ਉਂਗਲ ਨਹੀਂ ਲੰਘਦੀ ਵੇਲ।
ਬੜੀ ਝੋਟੀ ਦਾ ਸਿੰਘ ਆ ਲੈ, ਉਂਗਲ ਨਹੀਂ ਲੰਘਦੀ। ਔਰ ਕਹਿੰਦੇ ਨੇ ਰੁਪਈਆ ਪੈਸਾ ਪੰਜੀ ਨਹੀਂ ਨਿਕਲਦੀ, ਪੰਜੀ 25 ਪੈਸੇ ਅਠਿਆਨੀ ਚਵਾਨੀ ਵੀ ਹੈ ਨਾ।
ਰੁਪਈਆ ਤਾਂ ਬੜੀ ਦੂਰ ਦੀ ਗੱਲ ਹੈ, ਇੱਧਰ ਵੇਖੋ। ਹਾਂਜੀ,
ਮੈਂ ਕਰਮਾਂ ਵਾਲੀ ਨੂੰ ਸੱਚੇ ਪਾਤਸ਼ਾਹ ਨੇ ਸ਼ਕਲ ਸੂਰਤ ਵੇਲੋਂ ਐ ਕਿੱਡੀ ਸੋਹਣੀ ਘੜ ਘੜ ਕੇ ਜਿੱਦਾਂ ਨੇ ਲਾਏ ਅੰਗ, ਘੜ ਘੜ ਕੇ ਲਾਏ ਜੇ।
ਪਰ ਇੱਕ ਗੱਲ ਏ, ਲੰਘਦੀ ਵਿੱਚੋਂ ਚਵਾਨੀ ਨਹੀਂ, ਪਰ ਇਹਨੇ ਪੈਸੇ ਕਰਮ ਵਾਲੀ ਦੇ ਚੰਗੇ ਲਵਾਉਣੇ ਆ।
ਹਾਂਜੀ ਹਾਂਜੀ, ਪੈਸੇ ਤੇ ਫਿਰ ਸੰਧੂ ਸਾਹਿਬ ਜਿੱਦਾਂ ਦੀ ਕੁਆਲਿਟੀ ਆ ਉਦਾਂ ਦੇ ਤੁਹਾਨੂੰ ਪਤਾ ਪੈਸੇ ਆ।
ਹਾਂ ਬਿਲਕੁਲ ਬਿਲਕੁਲ।
ਜਿੱਦਾਂ
ਲਓ ਵੀ, ਖੂਬਸੂਰਤ ਢਾਂਚਾ, ਸਰੀਰਕ ਬਣਤਰ ਬੜੀ ਪਿਆਰੀ ਹੈ। ਤੇ ਰਾਜਵੀਰ ਸਿੰਘ ਦਿਨ ਅਜੇ ਲੈਂਦੀ ਕਿੰਨੇ ਕੁ?
ਦਿਨ ਲੈਂਦੀ ਸੰਧੂ ਸਾਹਿਬ ਇਹ,
ਸੰਧੂ ਸਾਹਿਬ ਪੂਰੇ ਆ।
ਤੇ ਅੱਜ ਹੱਲੇ ਲਾ ਲਓ ਤੁਸੀਂ ਵੀ 25 ਤਰੀਕ ਦੇ 10-12 ਦਿਨ ਹੀ ਲੈਂਦੀ ਜੇ ਸੰਧੂ ਸਾਹਿਬ, ਵੱਧ ਵੀ ਖੜ ਸਕਦੀ, ਇੱਕ ਦੋ ਦਿਨ ਘੱਟ ਵੀ ਲੈ ਸਕਦੀ ਇਹ ਤੇ ਹੁਣ, ਪਰ ਭਰੂਗੀ ਚੰਗੀ ਸੰਧੂ ਸਾਹਿਬ।
ਆਹ ਦੇਖੋ ਜੀ। 10-12 ਦਿਨ।
ਵੇਖ ਲਓ ਥਾਣ ਇਹਨੂੰ ਵੀ ਮੈਂ ਉਹਨੂੰ ਬਥੇਰਾ ਵੇਖ ਕਿੱਡਾ ਵਧੀਆ ਲੱਗਾ।
ਆਹ ਦੇਖੋ ਜੀ, ਲਓ ਜੀ, ਸੋ ਸਰੀਰਕ ਬਣਤਰ ਵੀ ਸੋਹਣੀ ਹੈ ਝੋਟੀ ਦੀ।
ਰਾਜੀ ਰੂਜੀ ਵੀ ਐ ਸੰਧੂ ਸਾਹਿਬ ਗੋਲ ਆ ਵੇਖ ਲਓ,
ਤੇ ਆਹ ਕਰੋ ਚੈੱਕ।
ਕੋਈ ਇਹ ਨਹੀਂ ਵੀ ਲੱਸੀ ਹੈ ਫਿੱਕੀ ਕਿਸੇ ਬੰਨਿਓ, ਐ ਬਹੁਤ ਵਧੀਆ।
ਲਓ ਜੀ, ਸੋ ਗੱਲਾਂ ਹੀ ਗਾਂ ਦੀਆਂ ਦੋਸਤੋ, ਹਜੇ ਦਿਨ ਲੈਂਦੀ ਆ।
ਮੈਂ ਬਿਲਕੁਲ ਬਿਲਕੁਲ ਸੰਧੂ ਸਾਹਿਬ,
ਨਾਰਮਲੀ ਸਾਰੇ ਵੀਰਾਂ ਨੂੰ ਪਾਰਖੂ ਵੀਰ ਆ, ਸਾਰੇ ਫਾਰਮਰ ਵੀਰ ਨੇ, ਪਸ਼ੂ ਪਾਲਕ ਵੀਰ ਨੇ, ਸਾਰਿਆਂ ਨੂੰ ਪਤਾ ਲੱਗ ਜਾਣਾ ਦੋਸਤੋ ਅਜੇ ਦਿਨ ਲੈਂਦੀ ਆ।
ਬਿਲਕੁਲ ਬਿਲਕੁਲ। ਇਹ ਤੇ ਸੰਧੂ ਸਾਹਿਬ ਜਿੰਨੇ ਸ਼ੌਂਕ ਨਾਲ ਰੱਖਣੀ ਆ ਨਾ ਇੱਕ ਅੱਧੀ, ਉਹਦੇ ਲਈ ਇਹ ਤੋਂ ਵਧੀਆ ਨਹੀਂ ਹੋ ਸਕਦਾ, ਜਿੰਨੇ ਸ਼ੌਂਕ ਨਾਲ ਰੱਖਣੀ ਆ।
ਹਾਂ ਬਿਲਕੁਲ।
ਹਾਂਜੀ,
ਤੇ ਰਾਜਵੀਰ ਅਜੇ ਦਿਨ ਸੋਨੀ ਭਾ ਜੇ ਗੱਲ ਕਰ ਲਈਏ 10 ਦਿਨ ਵੀ ਟਪਾ ਦੂ, 10 ਤੋਂ 15 ਹੈ।
10 ਦਿਨ ਤੋਂ 15 ਵੀ ਟਪਾ ਸਕਦੀ ਹੈ ਜੀ।
15 ਮਿੰਟ ਪਰ ਅੱਜ ਦੇਖੋ ਢਿੱਲਾਂ ਢੁੱਲਾਂ ਬਹੁਤ ਹੈ ਸੰਧੂ ਸਾਹਿਬ, 10 12 15 ਦੇ ਮੰਨ ਕੇ ਲਾਉਣਾ ਜਿੰਨੇ ਦਿਨ ਬਾਅਦ।
ਹਾਂ ਹਾਂ, ਤੇ ਸੋਨੀ ਬਾਈ ਨੂੰ ਪੁੱਛਿਆ ਸੀਗਾ ਵੀ ਸੋਨੀ ਬਾਈ ਖਰੀਦੀ ਆ, ਤੇ
ਮੈਂ ਵੇਖੋ ਸੰਧੂ ਸਾਹਿਬ, ਗਾਵਾਂ ਵਾਂਗੂ ਠੰਡੀ ਆ ਕੁੜੀ ਵੀ।
ਹਾਂ, ਇਹਨੇ ਵੀ ਕੋਈ
ਸੋਨੀ ਬਾਈ ਆਂਦਾ ਵੀ ਯਾਰ ਲੱਗੀ ਬੜੀ ਪਸੰਦ, ਸੋਹਣੀ ਲੱਗੀ ਵੀ ਤਾਂ ਕਰਕੇ ਕੋਈ 10-15 ਦਿਨ ਕੱਚੀ ਲੈ ਲਈ।
ਤਾਂ ਹੀ ਲੈ ਲਈ ਸੰਧੂ ਸਾਹਿਬ, ਆਪਾਂ ਨਹੀਂ ਤੇ ਆਪਾਂ ਤਿਆਰ ਹੀ ਡੰਗਰ ਜ਼ਿਆਦਾ ਲਈਦਾ ਵਾ, ਇਹ ਸੋਹਣੀ ਜ਼ਿਆਦਾ ਲੱਗੀ ਕਰਕੇ ਲੈ ਲਈ ਆਪਾਂ।
ਹਾਂ ਹਾਂ, ਵੀ ਕੁੰਡੀ ਕਾਂਡੀ ਵੇਖੋ, ਮੋਹਰਾ ਦਾ ਸਿੰਘ, ਇਹੋ ਜਿਹਾ ਸਿੰਘ ਮੋਹਰਾ ਦੇ ਲੱਗਾ ਹੁੰਦਾ ਜਿਹੋ ਜਿਹੀ ਇਹਦੀ ਸਿੰਘ ਦੀ ਸਫਾਈ ਆ।
ਹਾਂ ਬਿਲਕੁਲ ਬਿਲਕੁਲ ਸੰਧੂ ਸਾਹਿਬ।
ਤੇ ਕਿੰਨਾ ਮੁੱਲ ਰਾਜਵੀਰ ਸਿੰਘ ਦਾ ਕਰਾਂਗੇ ਅੱਜ?
ਸੰਧੂ ਸਾਹਿਬ ਅੱਜ ਦਾ ਮੁੱਲ ਜਿਹੜਾ ਹੋਊਗਾ ਤੇ ਸੂਣ ਤੋਂ ਬਾਅਦ ਇਹਦਾ ਮੁੱਲ ਵੱਖਰਾ ਹੋਊਗਾ,
ਅੱਛਾ,
ਕੱਲ ਨੂੰ ਕੋਈ ਵੀਰ ਇਹ ਨਾ ਕਰੇ ਵੀ ਜੇ ਤਿਆਰ ਹੋਈ ਦਾ ਮੁੱਲ ਉਸ ਹਿਸਾਬ ਨਾਲ ਹੋਊਗਾ।
ਕਿਉਂਕਿ ਜੇ ਆਪਾਂ ਵੀ 10।
ਜੇ ਕੱਚੀ ਵਿਕੀ ਤੇ ਵੇਚਣੀ ਆ, ਜਾਂ ਨਾ ਵਿਕੀ ਤੇ ਤਿਆਰ ਕਰਕੇ ਵੀ ਵੇਚਣੀ ਹੈ।
ਹਾਂਜੀ,
ਹੂੰ
ਇਹ ਪਾਉਣੀ ਨਹੀਂ ਅੱਜ, ਦੋ ਮੱਝਾਂ ਸਿਰਫ ਨਾਲ ਨਾ ਤੁਹਾਡੇ ਕੋਲੋਂ ਪਹਿਲੋਂ ਵੇਚੀਆਂ, ਜਲੰਧਰ ਦੇ ਬੰਦਿਆਂ ਲੈ ਲਿਆ ਤਾਂ ਕਰਕੇ ਪਾਈ ਆ।
ਹੂੰ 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 ਤੁਹਾਡਾ ਬਣਿਆ ਤੁਹਾਡਾ ਇਰਾਦਾ ਵੀ ਚਲੋ ਦਿਖਾ ਦਿੰਨੇ ਅੱਜ,
ਉਤਰਾ ਇਰਾਦਾ ਨਹੀਂ ਇਹਦਾ ਪਾਉਣ ਦਾ ਵੀ ਇਹਨੂੰ ਤਿਆਰ ਕਰਕੇ ਪਾਉਣਾ ਦੂਜੀ ਨੂੰ।
ਮੈਂ ਕਿਹਾ ਚਲੋ
ਹਾਂਜੀ,
ਤੇ ਚਲੋ ਕੋਈ ਭੈਣ ਭਰਾ ਕੇ ਉਹਨੂੰ ਸਵੱਲੀ
ਪਾ ਦਿੰਦੇ ਆ।
ਜੇ ਕੋਈ ਸ਼ੌਂਕ ਨਾਲ ਲੈ ਵੀ ਸਕਦਾ ਸਾਡੇ
ਬਣ ਜੂ ਅੱਜ।
ਸੰਧੂ ਸਾਹਿਬ
ਕੋਲੋਂ।
ਹਾਂ
ਆਪਾਂ ਨੂੰ ਪਤਾ ਵੀ ਝੋਟੀ ਲੱਖੋਂ ਬਾਹਰ ਆ, ਤਿਆਰ ਹੋਈ ਝੋਟੀ ਪਤਾ ਨਹੀਂ ਇੱਕ 10 ਦੀ ਵੇਚ ਜੇ, 15 ਦੀ ਵੇਚ ਸਕਦੀ, ਇੱਕ 5 ਦੀ ਵੀ ਹੋ ਸਕਦੀ, ਇਹ ਨਹੀਂ ਆਪਾਂ ਕਹਿੰਦੇ ਵੀ ਇੱਕ 10 ਦੀ ਆ।
ਹੂੰ, ਅੱਛਾ ਜੀ, ਹੂੰ,
ਪਰ ਅੱਜ ਦਾ ਰੇਟ ਬਿਲਕੁਲ ਜੇ ਕੋਈ ਭੈਣ ਭਰਾ ਖੜੂਗਾ ਕੱਚੀ ਉਹ ਵੀ ਕਮਾਈ ਕਰ ਲੂਗਾ।
ਹਾਂ,
ਮੁੱਲ 92 90,000 ਦੀ ਦੇ ਦਿਆਂਗੇ ਸੰਧੂ ਸਾਹਿਬ।
ਪੂਰੀਆਂ ਕਸਰਾਂ ਹੀ ਕੱਢ ਦੋਗੇ
86,000 ਦੀ ਦੇ ਦਾਂਗੇ ਸੰਧੂ ਸਾਹਿਬ, ਹਾਂ ਨਾ ਅੱਜ ਵਾਲਾ ਹੋਊਗਾ।
ਵੀ ਫੜ ਲਓ, ਫੜ ਲਿਓ ਜੇ।
ਹਾਂਜੀ,
ਫੜ ਲਓ ਫੜ ਲਓ ਹੀ ਹੋ ਜੇ ਸੰਧੂ ਸਾਹਿਬ।
ਲਓ, ਹਾਂ
ਹੁਣ ਤੁਸੀਂ ਦੱਸ ਦਿਓ ਵੀ ਕਿਸੇ ਬੰਨਿਓ ਆਪਾਂ।
ਅੱਜ ਦਾ ਰੇਟ 86,000 ਦੀ, ਜੇ ਕੋਈ ਸਾਹਿਬ ਨੂੰ ਫੜ ਕੇ ਤੇ 86,000 ਦੀ ਦੇ ਦਾਂਗੇ।
ਲਓ ਵੀ ਦੋਸਤੋ, 86,000 ਦਾ ਅੱਜ ਦਾ ਰੇਟ ਵੀਰਾਂ ਦਾ ਵੀ ਅੱਜ ਦਾ ਰੇਟ 86,000 ਦੀ ਦੇ ਦਾਂਗੇ ਝੋਟੀ।
ਹਾਂਜੀ,
ਸੋ ਝੋਟੀ ਤੁਸੀਂ ਆਣ ਕੇ ਵੇਖੋ ਦੋਸਤੋ, ਨਰਕ ਪਰਖ ਕਰੋ, ਤਿੱਪ ਕੇ ਵੇਖੋ। ਮੈਨੂੰ ਤਾਂ ਜੇ ਗੂੰਦ ਹੀ ਆਉਂਦੀ ਨਹੀਂ, ਸ਼ਹਿਦ ਹੀ ਆਉਂਦਾ ਨਾ।
ਹਾਂਜੀ ਹਾਂਜੀ
ਨਾਲ ਇਹਦੇ
ਠੀਕ ਹੈ ਜੀ, ਠੀਕ ਆ, ਚੰਗੀ ਆ, ਸੁਨੱਖੀ ਆ, ਬਿਊਟੀ ਦੇ ਵਿੱਚ ਦੋਸਤੋ ਪੂਰੀ ਸ਼ੌਕੀਨ ਆ।
ਪੂਰੀ ਵੱਡੀ ਮੈਂ ਇਹ ਨਹੀਂ ਵੀ ਆਪਾਂ ਛੋਟੀ ਕਹਿ ਸਕਦੇ ਇਹਨੂੰ।
ਠੀਕ ਆ, ਹਾਂ ਬਿਲਕੁਲ ਬਿਲਕੁਲ।
ਹਾਂਜੀ, ਬਹੁਤ ਵਧੀਆ ਸੰਧੂ ਸਾਹਿਬ।
ਤੇ ਥਣ ਥੁਣ ਵੀ ਬੜਾ ਕੁਆਲਿਟੀ ਆਹ ਦੇਖੋ। ਠੀਕ ਆ, ਲੇਵਾ ਹਜੇ ਲਾਏ ਬਣਾਏ ਪਈ ਆ, ਭਰੂਗੀ ਪੂਰਾ
ਹਾਂਜੀ ਹਾਂਜੀ,
ਹਾਂਜੀ,
ਕਰਮਾਂ ਵਾਲੀ, ਤਿਆਰ ਕਰੂਗੀ ਦੋਸਤੋ, ਆਉਣ ਵਾਲੇ ਦਿਨ ਦੱਸਣਗੇ ਜਿੰਨਾ ਵੀ ਕਰਮਾਂ ਵਾਲੀ ਤਿਆਰੀ 'ਚ ਹੁੰਦੀ ਆ।
ਹਾਲੇ ਤੇ ਭਰੂਗੀ ਸੰਧੂ ਸਾਹਿਬ।
ਤੇ ਅਗਲੇ ਆ ਗਈ ਤੀਜੇ ਨੰਬਰ ਤੇ।
ਆ ਨਾ ਚੱਲਣ ਮੈਂ ਆ,
ਇਹ ਸੰਧੂ ਸਾਹਿਬ, ਇਹ ਉਧਰ ਵਾਲੀ ਮੈਂ ਆ ਤੇਲ ਲਿਆ ਜਿਹੜੀ, ਇਹ ਮੇਰੇ ਵੀਰ ਨਾਲ ਮੁੜ ਕੇ ਕਹਿ ਦੇਣੇ 500 ਸਾਈ, ਇਹ 500 ਰੁਪਈਆ ਸਾਈ ਦੇ ਕੇ ਮੈਂ ਰੋਕ ਛੱਡੀ ਉਦੋਂ।
ਅੱਛਾ ਜੀ, ਅੱਛਾ ਜੀ,
ਠੀਕ ਹੈ ਜੀ, ਤੇ ਪਾ ਕੇ ਤੇ ਹੁਣ ਮੁੜ ਕੇ ਵੀਰ।
ਹਾਂ,
ਉਹ ਮੁੜ ਕੇ ਆਂਦੇ ਵੀ ਇੱਥੇ ਲੈ ਕੇ ਆਓ ਤੇ ਇੱਥੇ ਆਇਆ ਪੈਸੇ ਦੇਣੇ ਆਈਆਂ, ਅਸੀਂ ਨਹੀਂ ਆਉਣਾ।
ਅੱਛਾ ਪਾਸੇ, ਠੀਕ ਆ।
ਹਾਂਜੀ,
ਹਾਂਜੀ,
ਨਹੀਂ ਵੇਖੋ, ਆਪਾਂ ਤਾਂ ਪਹਿਲ ਦੇ ਆਧਾਰ ਤੇ ਕਹਿੰਦੇ ਵੀ ਇੱਥੇ ਆਓ, ਨਾਲੇ ਆਪਦੀ ਚੋ ਕੇ ਤਸੱਲੀ ਕਰੋ,
ਇੱਥੇ ਆ ਕੇ ਲੈ ਜਾਓ ਬਸ ਬਸ।
ਨਾਲੇ ਸੰਧੂ ਸਾਹਿਬ ਹੁਣ ਫਾਜ਼ਿਲਕੇ ਦੇ ਬੰਦੇ, ਹੁਣ ਆਪਾਂ ਮਤਲਬ ਤੁਹਾਨੂੰ ਪਤਾ
ਅੱਖੀਂ ਵੇਖੋ ਵੀ ਧਾਰ ਕਿਵੇਂ ਦੀ ਆ।
ਆਪਾਂ ਜਾਣਦੇ ਨਹੀਂ ਸੰਧੂ ਸਾਹਿਬ, ਮੁੜ ਕੇ ਕੱਲ ਨੂੰ ਕੋਈ ਉੱਥੋਂ ਗੱਲਬਾਤ ਹੋ ਜਾਵੇ ਤਾਂ।
ਆਪਾਂ ਤਾਂ ਉਹਨਾਂ ਨੇ ਇਹ ਕਿਹਾ ਵੀ ਤੁਹਾਡੀ ਮੈਂ ਵੱਜੀ ਆ, ਉਹਨਾਂ ਕਿਹਾ ਜੀ ਅਸੀਂ 2 ਦਿਨਾਂ ਮਤਲਬ 2 ਦਿਨ ਠਹਿਰ ਕੇ ਆਵਾਂਗੇ ਆਪਾਂ ਉਦੋਂ ਬਾਈ, ਆਪਾਂ 2 ਦਿਨ ਹੀ ਮੈਂ ਵੇਲੋਂ ਫੋਨ ਆਉਂਦਾ ਰਿਹਾ, ਆਪਾਂ ਡੱਕ ਛੱਡੀ ਆ।
ਹਾਂ
ਤੇ ਜੇ ਆਪਾਂ ਭੱਜੀਏ ਤੇ ਫਿਰ ਮਤਲਬ ਫਿਰ ਕਹਿੰਦੇ ਵੀ ਨਹੀਂ ਜੀ ਇਹਨਾਂ।
ਬਿਲਕੁਲ ਜੀ, ਬਿਲਕੁਲ। ਨਹੀਂ ਨਹੀਂ, ਆਪਣੀ ਤਾਂ ਹਰ ਇੱਕ ਸੱਜਣਾ ਨੂੰ ਅਪੀਲ ਹੁੰਦੀ ਹੈ ਵੀ ਆਓ।
ਹਾਂਜੀ, ਆਪਾਂ ਤਾਂ ਇਹ ਗੱਲ ਕਹਿੰਦੇ ਵੀ ਜਦੋਂ ਮੈਂ ਡੰਗਰ ਕਿਸੇ ਨੇ ਟਿਕਾਇਆ ਹੋਊਗਾ ਸਾਈ ਪਾ ਕੇ, ਉਹਦਾ ਡੰਗਰ ਨਹੀਂ ਉਹਨਾਂ ਚਿਰ ਵੇਚਿਆ ਜਾਊਗਾ ਜਿੰਨੇ ਚਿਰ ਤੱਕ ਅਗਲਾ ਹਾਂ ਨਾ ਨਹੀਂ ਦੱਸਦਾ।
ਸਹੀ ਆ, ਸਹੀ ਆ।
ਹਾਂਜੀ
ਆਪਦੀ ਆਣ ਕੇ ਦੋਸਤੋ ਨਰਕ ਪਰਖ ਕਰਿਆ ਕਰੋ, ਸਾਈ ਬਿਆਨਾ ਕਰਕੇ ਇੱਥੇ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ। ਇੱਥੇ ਆ ਕੇ ਤਸੱਲੀ ਕਰੋ, ਪੈਸੇ ਗਿਣ ਕੇ ਦਿਓ, ਕਿੱਲੇ ਤੋਂ ਖੋਲੋ ਪਸ਼ੂ, ਜਿਹੜਾ ਸਹੀ ਵਿਹਾਰ ਆ।
ਬਿਲਕੁਲ ਬਿਲਕੁਲ।
ਹਾਂ ਤੇ ਅੱਛਾ, ਤੇ ਰਾਜਵੀਰ ਸੂਆ ਕਿੰਨਵਾਂ ਸੂਈ ਸੀ ਪਿਛਲੀ?
ਇਹ ਦੂਜਣ ਝੋਟੀ ਆ ਜੀ, ਪਹਿਲੇ ਸੂਏ ਮਤਲਬ ਸੂਈ ਆਪਾਂ ਆਪਣੇ ਲਈ ਸੱਜਣਾ ਕੋਲ ਹੀ, ਹੁਣ ਦੂਜਾ ਸੂਣਾ ਇਹਨੇ, ਸੂਣ ਵਾਲਾ ਹੀ ਹੈ ਜੀ।
ਅੱਛਾ, ਹੁਣ ਦੂਜਾ ਸੂਈ ਆ, ਸੂਣਾ ਅਜੇ। ਤੇ ਇੱਕ ਥਣੋਂ ਤਿਲ, ਅਗਲੇ ਥਣੋਂ ਆ, ਅਗਲੇ ਥਣ ਦੀ ਤਿਲ ਆ।
ਅਗਲੇ ਥਣ ਦੀ ਹੈ ਜੀ, ਬਹਿਣੀ ਵਾਲੀ ਸਾਈਡ ਦੀ।
ਬਹਿਣੀ ਜਿਹੜਾ ਦੋਸਤੋ ਅਗਲੇ ਥਣੋਂ ਤਿਲ ਆ, ਤਿੰਨ ਥਣ ਪੂਰੇ ਵਰਦੇ ਆ, ਠੀਕ ਆ।
ਹਾਂਜੀ, ਐ ਬਹਿਣਾ ਕੋਈ ਚੱਕਰ ਨਹੀਂ ਇਹਦੇ।
ਤੇ ਮਗਰਲੇ ਥਣਾਂ 'ਚ ਵੈਸੇ ਦੁੱਧ ਚਲੋ ਬਥੇਰੇ ਹੁੰਦਾ ਪਸ਼ੂ ਦੇ, ਪਰ ਤਿਲ ਤਾਂ ਤਿਲ ਕਹਿ ਕੇ ਦਿੱਤੀ ਜਾਊਗੀ, ਠੀਕ ਆ।
ਤੇਲ ਤੇ ਤੇਲ ਹੀ ਹੈ ਸੰਧੂ ਸਾਹਿਬ।
ਤੇ ਆਪਾਂ ਪਿਛਲੀ ਵੀਡੀਓ 'ਚ ਇਹਦਾ ਮੁੱਲ ਕਿੰਨਾ ਪਾਇਆ ਸੀਗਾ?
ਇਹ
62,000 ਆਖਿਆ ਸੰਧੂ ਸਾਹਿਬ,
62,000। ਤੇ ਅੱਜ ਆਪਾਂ ਕਿੱਥੋਂ ਤੱਕ?
ਸੰਧੂ ਸਾਹਿਬ ਇੱਕੋ ਹੀ ਮੁੱਲ ਕਰਨਾ ਆਪਾਂ, 60,000 ਦੀ ਦੇਣੀ ਆ ਮੈਂ।
ਅੱਜ 60,000 ਦੀ ਦੇ ਦਾਂਗੇ।
60,000 ਦੀ।
ਉਹਨਾਂ ਦਾ ਜਿਹੜੇ ਆਏ ਉਹ ਵੀ ਚੱਲ ਸਾਡੇ ਕੋਲ ਹੀ ਆ।
ਹਾਂਜੀ, ਉਹ 500 ਰੁਪਏ।
ਠੀਕ ਹੈ ਜੀ, ਕੋਈ ਗੱਲ ਨਹੀਂ। 60,000 ਦੀ ਦੋਸਤੋ ਇਹ ਜਿਹੜੀ ਤੁਹਾਨੂੰ ਮੱਝ ਮਿਲ ਜੂਗੀ।
ਹਾਂਜੀ, ਉਹਨਾਂ ਫੋਨ ਹੀ ਨਹੀਂ ਚੁੱਕਿਆ ਸੰਧੂ ਸਾਹਿਬ, ਹੁਣ ਤੇ ਕੀ ਕਹੀਏ।
ਆਹ ਤੇ ਕਰ ਦਈਏ ਨੂੰ ਪੇਸ਼, ਮਾੜਾ ਖੋਲ ਕੇ ਦਿਖਾ ਦਿਓ ਫਿਰ।
ਹਾਂ ਹਾਂ, ਕਰ ਦਨੇ ਕਰ ਦਨੇ
ਲਓ ਵੀ ਦੋਸਤੋ, 60,000 ਦੀ ਅੱਜ ਮਿਲ ਜੂਗੀ ਤੁਹਾਨੂੰ। ਪਿਛਲੀ ਵੀਡੀਓ ਦੇ ਵਿੱਚ ਪਾਈ ਸੀ, ਕਈ ਨਾ ਕੋਈ ਵੀਰ ਸੱਜਣ ਆ, ਚਲੋ ਪਸ਼ੂ ਰੋਕ ਦਿੰਦੇ ਆ, ਸਾਈ ਬਿਆਨਾ ਪਾ ਕੇ ਬਾਅਦ ਦੇ ਵਿੱਚ ਚਲੋ ਕੋਈ ਢਿੱਲ ਮੱਠ ਹੋ ਜੇ ਜਾਂ ਉੱਥੇ ਮੰਗਾ ਕੇ।
ਕੋ ਏਦਾਂ ਸੰਧੂ ਸਾਹਿਬ ਕੋਈ ਗੱਲ ਨਹੀਂ, ਦੱਸ ਦੇਣ ਸੰਧੂ ਸਾਹਿਬ, ਕੋਈ ਗੱਲ ਨਹੀਂ। ਵੇਖੋ ਢਿੱਲ ਮੱਠ ਹੋਣੀ ਕੋਈ ਵੱਡੀ ਗੱਲ ਨਹੀਂ, ਪਰ ਦੱਸ ਦੇਣ, ਦੱਸਣਾ ਤੇ ਅਗਲੇ ਦਾ ਫਰਜ਼ ਹੈ ਨਾ।
ਹਾਂ ਸਹੀ ਆ। ਲਓ ਜੀ,
ਤੁਹਾਨੂੰ ਪਤਾ ਘੰਟੇ 2 ਘੰਟੇ ਦੀ ਸੰਧੂ ਸਾਹਿਬ ਖੇਡ ਹੁੰਦੀ ਆ।
ਬਸ ਜੀ ਬਸ। ਬਾਕੀ ਸਰੀਰਕ ਬਣਤਰ ਚੰਗੀ ਆ ਮੱਝ ਦੀ ਦੋਸਤੋ, ਆਪਾਂ ਕਿਸ
ਸੰਧੂ ਸਾਹਿਬ ਆਪਾਂ ਨੂੰ ਪਤਾ ਵੀ ਝੋਟੀ ਉਹਨੇ ਤੇਲ ਕਰਕੇ, ਨਹੀਂ ਤੇ ਝੋਟੀ ਦੇ ਵੀ 85,000 ਦੀ ਆ।
ਬਿਲਕੁਲ ਜੀ ਮੁੱਲੀ ਸੀ ਜਿੰਨੀ ਵੀ ਸੀ।
ਵੇਲੋ ਐ ਥਾਣ ਵੇਲੋ ਇਹਨੂੰ ਕਿੱਦਾਂ ਦਾ।
ਤੇ ਚਲੋ ਹੁਣ ਕੋਈ ਦਾਗ ਦੂਗ ਲੱਗ ਜਾਂਦਾ ਪਸ਼ੂ ਦੇ, ਕੁਦਰਤੀ ਗੱਲ ਆ ਵੀ ਕਿਹੜਾ ਕਿਸੇ ਦਾ ਜੀ ਕਰਦਾ ਹਨਾ।
ਚਲੋ ਇਹ ਤੇ ਹੁਣ ਕੁਦਰਤੀ ਗੱਲ ਆ, ਬਿਲਕੁਲ ਬਿਲਕੁਲ।
ਤੇ ਬਾਕੀ ਜੋ ਦੋਸਤੋ ਪ੍ਰੋਪਰ ਤਿੰਨ ਥਣ ਚੱਲਦੇ ਆ, ਤਿੰਨੇ ਥਣ ਵਰਦੇ ਆ, ਤਿੱਪ ਕੇ ਤਿੰਨਾਂ ਥਣਾਂ ਦੀ ਤਸੱਲੀ ਕਰ ਲਿਓ, ਠੀਕ ਆ।
ਮੈਂ ਨਾ ਸੰਧੂ ਸਾਹਿਬ ਉਹ ਆਂਦੇ ਵੀ 10-11 ਕਿਲੋ ਦੁੱਧ ਤੱਲੜ ਕੋਲੋਂ ਪਹਿਲਾਂ ਨਹੀਂ ਝੋਟੀ ਨੇ ਚਵਾਇਆ ਇਹਨੇ, ਜਿਹੜੇ ਬੰਦਿਆਂ ਤੋਂ ਆਪਾਂ ਲਈ ਆ।
ਆਹ ਲਓ ਜੀ।
ਦੁੱਧ ਦੇ ਸੰਧੂ ਸਾਹਿਬ ਇਹ ਚ ਪਾਈ ਆ, ਅੱਧਾ ਕਿਲੋ ਦਾ ਹੀ ਫਰਕ ਪੈਣਾ ਅਗਲੇ ਥਾਂ ਦਾ।
ਚਲੋ
ਤੁਹਾਨੂੰ ਪਤਾ ਅਗਲੇ ਥਾਂ ਦਾ ਇੰਨਾ ਨਹੀਂ ਹੁੰਦਾ।
ਕਾਟ ਕਿਲੋ ਕੀ ਹੁੰਦੀ ਆ ਮੈਂ ਦੀ
ਬਿਲਕੁਲ ਜੀ, ਬਸ ਬਸ ਜੀ। ਤੇ ਅੱਜ 60,000 ਦੀ ਆਪਾਂ ਦੇ ਦਾਂਗੇ,
ਹਾਂਜੀ ਹਾਂਜੀ,
ਦੇ ਦਾਂਗੇ ਜੀ।
ਠੀਕ ਹੈ ਜੀ। 60,000 ਦੀ ਦੋਸਤੋ ਇਹ ਮੱਝ ਮਿਲ ਜੂਗੀ। ਤੇ ਅੱਗੇ ਚੌਥੇ ਨੰਬਰ ਤੇ ਜਿਹੜੀ ਇਹ ਆ,
ਆਹ ਚੌਥੇ ਨੰਬਰ ਤੇ ਆ ਗਈ ਜੀ।
ਆ ਮੈਂ ਆ ਗਈ ਸਮਝ ਲਓ ਸੰਧੂ ਸਾਹਿਬ, ਕੋਈ ਦੂਜਣ ਲਾ ਲੇ,
ਹਾਂ
ਐ ਨਿੱਕੇ ਭਾਅ ਹੀ ਪਾਉਣੇ ਅੱਜ ਅਸੀਂ, ਨਿੱਕੇ ਭਾਅ ਵੀ ਦੇਣੇ ਆ।
ਕੋਈ ਤੀਜਣ ਲਾ ਦੋ, ਨਿੱਕੇ ਭਾਅ ਵੀ ਪਾਉਂਦੇ ਆ।
ਨਹੀਂ ਚਾਹੀਦੇ ਆ ਜੀ, ਆਪਣੇ ਸੱਜਣ ਭੈਣ ਭਰਾ ਕਿਸਾਨ ਸਾਰੇ ਜੁੜੇ ਆਪਣੇ ਨਾਲ, ਥੋੜੇ ਪੈਸੇ ਲਾਉਣ ਵਾਲੇ ਵੀ।
ਹਾਂਜੀ, ਇਹ ਤੀਜੇ ਸੂਏ ਮੈਂ ਸੰਧੂ ਸਾਹਿਬ ਮਹੀਨੇ ਦਾ ਸੂਆ ਜੇ, ਮਗਰ ਦੇ ਕਟਾ ਜੇ
ਮਹੀਨੇ ਦਾ ਸੂਆ ਉੱਚਾ।
ਆ ਜਿਹੜਾ ਬੈਠਾ ਬੱਚਾ
ਆ ਬੈਠਾ।
ਲਓ ਜੀ, ਆ ਬੱਚਾ ਪਹਿਲਾਂ ਦੇਖ ਲਓ, ਆਹ ਮਗਰ ਕੱਟਾ ਹੈ ਜੀ,
ਕੱਟਾ ਜੀ ਕੱਟਾ
ਹਾਂਜੀ, ਕਟਾ।
ਕੱਟਾ, ਮਹੀਨੇ ਕੁ ਦਾ ਸੂਆ। ਬਾਕੀ ਆ ਤੁਸੀਂ ਦੇਖੋ ਜੀ।
ਇਹ ਨਾ ਸੰਧੂ ਸਾਹਿਬ ਮੈਂ ਨਾ ਸਵੇਰੇ ਆਪਾਂ ਲਿਆਂਦੀ ਆ, ਤੇ ਮੈਂ ਥੱਲੇ ਦੁੱਧ ਭਾਵੇਂ 8 ਹੀ ਹੋਵੇ ਪਰ 7 ਦੀ ਗਰੰਟੀ ਦੇਵਾਂਗੇ ਆਪਾਂ, ਕਿਲੋ ਘੱਟ ਹੀ ਦੱਸਣਾ।
ਹਾਂਜੀ ਠੀਕ ਹੈ ਜੀ।
ਬਾਕੀ ਜੇ ਮੰਨ ਲਓ ਵੀਡੀਓ ਚੜ੍ਹਦੀ ਆਪਾਂ ਨੂੰ ਪਤਾ ਲੱਗ ਹੀ ਨਾ ਚਵਾਈ ਦਾ। ਹਾਂਜੀ
ਆਹ ਲਓ ਜੀ, ਲਓ ਜੀ, ਮਹੀਨੇ ਕੁ ਦੀ ਸੂਈ ਆ, ਸੂਆ ਅੱਗੇ ਕੋਈ ਵੀਰ ਤੀਜਾ ਮੰਨ ਕੇ ਸੌਦਾ ਕਰ ਸਕਦਾ।
ਹਾਂਜੀ, ਉਹ ਆਪੋ ਆਪਣੀ ਸਮਝ ਲਾ ਲੇ ਸੰਧੂ ਸਾਹਿਬ।
ਤੇ 8,
ਕਈ ਵੀਰ ਕਹਿਣਗੇ ਨਹੀਂ ਇਹ ਤੇ ਮਤਲਬ ਲੱਗਦੀ ਚੌਥੇ ਵੀ ਹੋ ਸਕਦੀ ਆ, ਉਹ ਆਪੋ ਆਪਣੀ ਸਮਝ ਲਾ ਲੇ, ਪਰ ਹੈ ਤੀਜੇ ਹੀ ਆ।
ਹਾਂ ਲਓ ਜੀ, ਠੀਕ ਹੈ ਜੀ।
ਥਣ ਥੁਣ ਵੇਲੋ ਕਿੱਡੇ ਵਧੀਆ ਲੱਗੇ। ਮੈਂ
7.5 ਮੰਨ ਕੇ ਹੁਣ ਸੌਦਾ ਕਰੇ ਤੇ 7।
7 ਸੰਧੂ ਸਾਹਿਬ, ਦੋ 8 ਪਰ ਆਪਾਂ 7 ਦੀ ਕਹਿਣਾ।
7 ਕਿਲੋ ਦੀ ਗਰੰਟੀ ਦੇਵਾਂਗੇ, ਦੁੱਧ 8 ਹੀ ਹੋਊਗਾ।
ਲਓ ਜੀ, ਆਹ ਕਰੋ ਚੈੱਕ।
ਹਾਂਜੀ,
ਸੋ ਥਣ ਦੇ ਬਾਅਦ ਦੋਸਤੋ ਕਮਾਲ ਦਾ ਹੈ, ਚੰਗਾ ਸੋਹਣਾ ਥਣ ਭਾਂਡਾ।
ਉਹ ਲੇਵੇ ਵਾਲਾ ਵੇਖ ਕੇ ਸੰਧੂ ਸਾਹਿਬ ਭਾਵੇਂ 9 ਦਾ ਹੀ ਕਹੀ ਉਹ, ਪਰ ਮੁੜ ਕੇ ਚੋਣਾ ਕਿੱਥੋਂ, ਦੱਸਣਾ ਉਹਨਾਂ ਜਿੰਨਾ ਹੈਗਾ।
ਹਾਂ ਨਹੀਂ ਜੀ, ਵੇਖੋ ਰਿਐਲਿਟੀ ਜੋ ਹੈਗੀ ਉਹ ਦੱਸੋ, ਉਹ ਚੋਣ ਆਪਾਂ ਚੋਣਾ, ਹੋਰ ਗਵਾਂਢੀਆਂ ਨੇ ਤਾਂ ਚੋਣਾ ਨਹੀਂ।
ਹਾਂਜੀ, ਬਸ ਬਸ। ਜੇ ਆਪਾਂ ਸੰਧੂ ਸਾਹਿਬ ਸੱਚਾਈ ਦੱਸਦੇ ਆ ਤੇ ਆਪਣਾ ਮਾਲ ਮਤਲਬ ਤੁਹਾਨੂੰ ਪਤਾ ਲਗਾਤਾਰ ਪ੍ਰੋਪਰ ਵਾਹਿਗੁਰੂ ਦੀ ਕਿਰਪਾ ਨਾਲ ਦੂਜੇ ਤੀਜੇ ਦਿਨ ਵੀਡੀਓ ਪਾਉਂਦਾ ਆ।
ਹਾਂ ਹਾਂ ਬਿਲਕੁਲ
ਤੇ ਜੇ ਆਪਾਂ ਮੰਨ ਲਓ ਝੂਠ ਹੀ ਮਾਰਾਂਗੇ ਤੇ ਇੱਕ ਨਹੀਂ ਤੇ ਦੂਜੀ ਨੂੰ ਬੰਦ ਹੋ ਜੂ ਕੰਮ।
ਸਹੀ ਹੈ, ਸਹੀ ਹੈ।
ਹਾਂਜੀ,
ਤੇ ਅੱਛਾ ਰਾਜਵੀਰ ਸੋਨੀ ਵੀਰ, ਕਿੱਥੋਂ ਕੁ ਤੱਕ ਲੈਣ ਦੇਣ
ਮੁੱਲ ਤੇ ਸੰਧੂ ਸਾਹਿਬ 55 ਹੀ ਕਰ ਲਈਏ, 52 ਹੀ ਦੇ ਦਈਏ ਆ ਕਿ ਹੋਰ ਘੱਟ ਕਰ ਲਈਏ?
ਆ? 52 ਦੀ ਹੋਰ ਕਰ ਦੋ ਥੱਲੇ, ਕਰ ਦੋ, ਕਰ ਦੋ ਜਿੰਨਾ ਵੀ ਹੁੰਦਾ ਥੱਲੇ।
ਕਰਦੇ ਹੀ ਆ
ਸੋਨੇ ਭਾ
48,000 ਦੀ ਦੇ ਦਾਂਗੇ ਸੰਧੂ ਸਾਹਿਬ।
ਹੈਂ?
ਹਾਂ ਨਾ 48 ਆ।
ਹਾਂ ਨਾ, 48,000 ਦੀ ਦੇ ਦਾਂਗੇ।
48,000 ਦੀ।
ਆ
ਠੀਕ ਹੈ ਜੀ। ਲਓ ਜੀ, ਫੜੋ ਖੁੱਲੇ ਗੱਫੇ।
ਹਾਂ,
ਮੈਂ ਨਾ ਸੰਧੂ ਸਾਹਿਬ ਕੋਈ 100 200 ਨਹੀਂ, 48 ਦੀ ਦੇਣੀ ਹੈ ਮੈਂ ਇਹ।
48,000 ਦੀ, 48,000 ਦੀ, ਮਗਰ ਬੱਚਾ ਕਟਾ ਤੇ ਦੋਵੇਂ ਡੰਗ ਆ ਬੱਚੇ ਤੇ ਵਧੀਆ।
ਹਾਂਜੀ, ਇਹ ਚੋਂ ਛੋਟ ਹੀ ਹੋਣੀ ਹੁਣ ਸੰਧੂ ਸਾਹਿਬ। ਹਾਂਜੀ,
ਬੱਚੇ ਦੇ ਐ ਡੇਗ ਡੇਗ ਮਿਲਦੀ ਆ ਜੀ, ਬਾਕੀ ਠੰਡੀ ਧੀਰੀ ਬਹੁਤ ਜ਼ਿਆਦੀ।
ਲਓ ਜੀ, ਬੱਚੇ ਤੇ ਦੋਸਤੋ ਮਿਲਦੀ ਆ, ਆਪਦਾ ਚੋਵੋ ਪਸਮਾਵੋ ਤਸੱਲੀ ਕਰੋ, ਠੀਕ ਆ।
ਆ ਵੀ ਮੈਂ ਅੱਗੇ ਨੰਬਰ 5 ਆ ਗਿਆ ਸੰਧੂ ਸਾਹਿਬ।
ਤੇ ਲਾਸਟ ਵਿੱਚ ਆਪਣੇ ਕੋਲ ਇਹੋ ਮੱਝ ਆ ਗਈ ਆ।
ਹਾਂਜੀ,
ਇਹ ਵੀਰ ਕੋਈ ਆਪਣੀ ਜਨਮਣ ਦਾ ਤੀਜੇ ਲਾ ਲੇ, ਚੌਥੇ ਲਾ ਲੇ।
ਆ ਸੂਬਿਆਂ ਦੇ ਵਿੱਚ ਵੇਖੋ ਰਾਜਵੀਰ ਸਿੰਘ, ਆਪਾਂ ਆਪਦੀ
ਸੋ ਇਹ ਵੇਖੋ ਸੰਧੂ ਸਾਹਿਬ, ਕੋਈ ਪੰਜਵੇਂ ਵੀ ਹੋ, ਆਪਣੀਆਂ ਘਰ ਦੇ ਨਹੀਂ, ਪੰਜਵੇਂ ਵੀ ਹੋ
ਆਪਣੀਆਂ ਘਰ ਦੀਆਂ ਨਹੀਂ ਸੰਧੂ ਸਾਹਿਬ।
ਬਿਲਕੁਲ ਤੁਸੀਂ ਆਪਦੀ ਸਮਝ ਵੇਖੀ ਆ,
ਸਕਦੀ ਸੰਧੂ ਸਾਹਿਬ, ਆਪਾਂ ਕਹੀਏ ਕਿ। ਹਾਂਜੀ ਬਿਲਕੁਲ।
ਬਸ।
ਅਗਲੇ ਨੇ ਆਪਦੀ ਸਮਝ ਵੇਖਣੀ ਆ, ਕੋਈ ਗੱਲ ਨਹੀਂ, ਸੂਬਿਆਂ ਦੇ ਵਿੱਚ ਜ਼ਿਆਦਾ ਚੱਕਰਾਂ 'ਚ ਨਾ ਪਵੇ।
ਹਾਂਜੀ, ਇਹਦੇ ਸੰਧੂ ਸਾਹਿਬ ਸੂਆ ਹੋਊਗਾ ਕੋਈ 1.5 ਮਹੀਨੇ ਦਾ ਵੀ ਹੋ ਸਕਦਾ, 2 ਦਾ ਵੀ ਹੋ ਸਕਦਾ ਜੀ।
ਤੇ ਅੱਛਾ ਜੀ, ਅੱਛਾ ਜੀ, ਮਗਰ ਕੱਟੀ।
ਮਗਰ ਇਹਦੇ ਕੱਟੀ ਜੀ, ਉਹ ਜੇ ਸਾਹਮਣੇ ਕੱਟੀ। ਹਾਂਜੀ, ਮਗਰ ਕੱਟੀ ਜੀ।
ਲਓ, 2 ਕੁ ਮਹੀਨੇ ਦਾ ਸੂਆ।
2 ਦਾ ਵੀ ਹੋ ਸਕਦਾ, 1.5, ਆਪੋ ਆਪਣੀ ਸਮਝ ਆ।
ਹਾਂ, ਡੇਢ ਦਾ ਵੀ ਹੋ ਸਕਦਾ ਵਾ ਸੰਧੂ ਸਾਹਿਬ।
ਆ ਲਓ, ਆ ਬੱਚਾ। ਬਾਕੀ ਦੋਸਤੋ ਐਸਟੀਮੇਟ ਤੁਸੀਂ ਲਾ ਲਿਓ।
ਕੱਟੀ ਜੇ ਮਗਰ ਇਹਦੇ।
ਆਹ ਕੱਟੀ ਹੈ, ਠੀਕ ਆ।
ਹਾਂਜੀ
ਤੇ 2 ਮਹੀਨੇ ਮੰਨ ਲਓ, ਬਾਕੀ ਅੱਗੇ ਹਰ ਇੱਕ ਦੀ ਸਮਝ ਆਪੋ ਆਪਣੀ। ਕਿੰਨਾ ਕੁ ਦੁੱਧ ਹੁਣ ਚਵਾਵਾਂਗੇ?
ਬਿਲਕੁਲ ਬਿਲਕੁਲ।
ਇਹ ਸੰਧੂ ਸਾਹਿਬ ਇਹ ਤੋਂ ਦੁੱਧ ਦੇ 7 ਕਿਲੋ, ਪਰ ਸਵੇਰੇ ਆਪਾਂ ਜਾ ਕੇ ਮੈਂ ਚੋਈ 8 8:30 ਵਜੇ,
ਦੋ ਦਿਨ
ਹਾਂਜੀ,
ਤੇ ਚਲ ਹੁਣ ਪਾਤੀ ਇਹ, ਚੱਲ ਕੋਈ ਗੱਲ ਨਹੀਂ, ਸਵੇਰ ਨੂੰ ਪਾ ਤੂੰ, ਆਪਾਂ 6 ਕਿਲੋ ਦੀ ਗਰੰਟੀ ਦੇ ਕੇ ਖਿਲਾਵਾਂਗੇ ਮੈਂ।
6 ਕਿਲੋ ਦੀ।
ਇਹ 6 ਦੀ। ਹਾਂਜੀ,
ਹਾਂਜੀ,
ਠੀਕ ਹੈ ਜੀ। ਤੇ ਚਾਹੇ ਧਾਰਾਂ ਧੂਰਾਂ ਇੱਕੇ ਸਾਮ ਪਸਮਾ ਇੱਕ ਟਾਈਮ ਹੀ।
ਇੱਕ ਸਾਹਿਬ ਛੋ ਆ, ਕੋਈ ਭੂਰ ਛੱਟਾ, ਕੋਈ ਸਾਰੀਆਂ ਕੰਮਾਂ ਦੀ ਗਰੰਟੀ ਹੋਊ। ਬਾਕੀ 6 ਕਿਲੋ ਦੁੱਧ ਦੀ ਵੀ ਗਰੰਟੀ ਹੋਊਗੀ।
ਹੂੰ ਹੂੰ
ਇਹਦਾ ਮੁੱਲ ਵੀ ਸੰਧੂ ਸਾਹਿਬ ਆਪਾਂ ਬਿਲਕੁਲ ਹੀ ਜਾਇਜ਼ ਕਰ ਦੇਣਾ।
ਅੱਛਾ, ਦੱਸ ਦਿਓ ਫਿਰ ਨਾਲ ਹੀ ਅੱਜ।
ਮੁੱਲ ਤੇ ਇਹਦਾ ਜੇ ਆਪਣਾ ਕਰ ਲਈਏ 47, 45 ਦੀ ਦੇ ਦਈਏ।
47, 45 ਦੀ ਤੇ ਇਧਰੋਂ 42।
42 ਦੀ ਦੇ ਦਾਂਗੇ ਸੰਧੂ ਸਾਹਿਬ, 42,000 ਦੀ ਦੇ ਦਾਂਗੇ।
ਆ
ਲਓ ਜੀ, 42,000 ਦੀ ਤੁਹਾਨੂੰ ਦੋਸਤੋ ਇਹ ਮੱਝ ਮਿਲ ਜੂਗੀ। ਠੀਕ ਹੈ ਜੀ। ਅੰਗ ਪੈਰ ਪੂਰੇ ਆ, ਪੂਛ, ਮੂੰਹ, ਮੱਥਾ, ਸਿੰਗੀ ਹਰ ਇੱਕ ਪਾਸੇ ਮੁਕੰਮਲ।
ਇਹ ਘਰਾਂ 'ਚੋਂ ਮੱਝਾਂ ਲਈਆਂ ਸੰਧੂ ਸਾਹਿਬ, ਉਹਨਾਂ ਨੂੰ ਪਤਾ ਲੱਗ ਜੂ ਵੀਰਾਂ ਨੂੰ ਵੀ ਕਿੰਨੇ ਕੁ ਕਿਤੇ ਮੁਨਾਫਾ ਆਪਾਂ ਰੱਖਿਆ ਆਪਣਾ।
ਹੂੰ ਹੂੰ ਠੀਕ ਆ।
ਬਿਲਕੁਲ ਜਾਇਜ਼ ਹੈ ਜੀ। ਹਾਂਜੀ
ਲਓ ਵੀ ਭਰਾਵੋ, 6 ਕਿਲੋ ਦੱਸਿਆ ਨਾ ਦੁੱਧ,
6 ਕਿਲੋ ਦੁੱਧ ਦੀ ਗਰੰਟੀ ਹੋਊਗੀ।
ਹਾਂ 6।
6 ਕਿਲੋ। ਲਿਆਓ ਖੋਲ ਕੇ ਦਿਖਾ ਦਈਏ।
ਹਾਂਜੀ,
6 ਕਿਲੋ ਧਾਰਾਂ ਦੋਸਤੋ ਇਹਦੇ ਥੱਲੇ ਬਿਲਕੁਲ ਮੌਜੂਦ ਆ। ਤੇ ਬਾਕੀ ਵੱਡੀ ਆ, ਪਤਲੇ ਪਿੰਡੇ ਦੇ ਵਿੱਚ ਆ, ਸੂਬਿਆਂ ਦੇ ਵਿੱਚ ਬੇਸ਼ੱਕ ਦੋਸਤੋ ਹੈਗੀ ਆ, ਮੁੱਕਰ ਨਹੀਂ ਸਕਦੇ ਆਪਾਂ।
ਬਾਕੀ ਵੱਡੀ ਵੱਡੀ ਸੰਧੂ ਸਾਹਿਬ। ਨਹੀਂ ਨਹੀਂ, ਇਹ ਗੱਲੋਂ ਤਾਂ ਸੰਧੂ ਸਾਹਿਬ ਆਪਾਂ ਜੋ ਕੁਛ
ਬਾਕੀ ਭਾਅ ਪੜਤਾ ਜਿੰਨਾ ਜਾਇਜ਼ ਆ ਜੈਨੂੰ ਨਾ, ਬਾਕੀ ਤੋਰੇ ਤੂਰੇ ਤੋਂ ਤੁਸੀਂ ਵੇਖਿਆ ਕਰੋ ਪਸ਼ੂ।
ਵੇਖੋ, ਜਿੱਦਾਂ ਦੀ ਕੁਆਲਿਟੀ ਸੰਧੂ ਸਾਹਿਬ ਉਦਾਂ ਦਾ ਹੀ ਰੇਟ।
ਹਾਂ, ਬਾਕੀ ਚੰਗੀ ਸੇਵਾ ਹੋਵੇ ਤਾਂ ਪਸ਼ੂ ਉਮਰ ਅਮਰ ਵਾਲੇ ਪਾਸੇ, ਸੂਬਿਆਂ ਵਾਲੇ ਪਾਸੇ ਟੁੱਟਦਾ ਹੀ ਨਹੀਂਗਾ।
ਸੰਧੂ ਸਾਹਿਬ ਦੁੱਧ ਨਹੀਂ ਨਹੀਂ, ਕੋਈ ਚੱਕਰ ਨਹੀਂ ਸੰਧੂ ਸਾਹਿਬ।
ਹਾਂ, ਨਾ ਲਓ ਜੀ, ਤੋਰਾ ਤੂਰਾ ਪਹਿਲਾਂ ਝੋਟੀਆਂ ਨਾ ਭਾਵੇਂ ਦੌੜ ਲਵਾ ਦੋ ਇਹਦੀ। ਹਾਂ,
ਜਿੰਨੇ ਵੀ ਆ ਚੰਗੀ ਸੰਧੂ ਸਾਹਿਬ।
ਠੀਕ ਹੈ ਜੀ। ਲਓ ਜੀ, 42,000 ਦੀ ਇਹ ਹੋ ਜਾਊਗੀ।
ਹਾਂਜੀ,
ਹਾਂਜੀ,
ਠੀਕ ਆ।
ਤੇ ਇਹੋ ਅੱਜ ਐਨੀਮਲ ਸੀਗੇ ਰਾਜਵੀਰ ਸਿੰਘ?
ਇਹੋ ਹੀ ਹੈ ਜੀ।
ਠੀਕ ਆ ਜੀ। ਤੇ ਸੋਨੇ ਭਾ ਨੰਬਰ ਬੋਲ ਦਈਏ।
99157 88041।
ਹਾਂਜੀ। ਠੀਕ ਹੈ ਜੀ। ਹੋਰ ਕੁਛ ਕੋਈ ਗੱਲਬਾਤ?
ਬਸ ਠੀਕ ਠਾਕ ਆ ਕਿਰਪਾ
ਗੱਲਬਾਤ ਐ ਵਧੀਆ ਜੀ ਤੁਸੀਂ।
ਠੀਕ ਹੈ ਜੀ।
ਮਾਲਕ ਦੀ।
ਸੋ ਦੋਸਤੋ ਪਸ਼ੂ ਆਉਂਦੇ ਰਹਿੰਦੇ ਆ।
ਹਾਂਜੀ, ਕਿਰਪਾ।
ਪਸ਼ੂ ਮੈਂ ਪਹਿਲਾਂ ਵੀ ਜ਼ਿਕਰ ਕਰਤਾ ਸੀਗਾ, ਜਿਹੋ ਜਿਹਾ ਪਸ਼ੂ ਆ ਦੋਸਤੋ ਉਹੋ ਜਿਹਾ ਰੇਟ ਆਪਾਂ ਨੂੰ ਭਰਨਾ ਪੈਂਦਾ। ਤਸੱਲੀ ਤੁਸੀਂ ਕਰਨੀ ਆ, ਕਿਉਂਕਿ ਕੋਈ 40-50 ਹਜ਼ਾਰ ਰੁਪਈਆ ਲਾਉਣ ਵਾਲਾ ਸੱਜਣ ਵੀ ਹੈਗਾ ਤੇ ਕੋਈ ਲੱਖ 1.5 ਲੱਖ ਵਾਲੀ, ਕੋਈ 12-14 ਕਿਲੋ ਵਾਲੀ ਵੀ ਬਿਲਕੁਲ ਭਾਲ ਕਰਦਾ, ਡਿਮਾਂਡ ਕਰਦਾ। ਠੀਕ ਹੈ ਜੀ। ਇਸ ਤਰ੍ਹਾਂ ਦੁਕਾਨਦਾਰੀ ਇਹ ਪਸ਼ੂ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਲਿਆ ਕੇ ਪੇਸ਼ ਕਰਨੀ ਪੈਂਦੀ ਹੈ ਸੱਜਣਾਂ ਦੇ ਅੱਗੇ। ਇਹ ਪਸ਼ੂ ਸੀ ਦੋਸਤੋ, 5 ਮੱਝਾਂ ਤੁਹਾਨੂੰ ਦਿਖਾਤੀਆਂ ਨੇ, ਸੂਈਆਂ ਸਵਾਈਆਂ ਗੱਭਣ ਵੀ ਤੁਹਾਨੂੰ ਦਿਖਾਤੀਆਂ ਨੇ। ਜਿਹੋ ਜਿਹਾ ਐਨੀਮਲ ਤੁਹਾਡੇ ਪਸੰਦ ਆਊਗਾ ਤਸੱਲੀ ਘਰ ਆਣ ਕੇ ਕਰ ਲਿਓ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।